ਕੇਸਰ ਅਸੀਂ ਇਸ ਵਾਰ ਸ਼ੁਰੂ ਕੀਤਾ, ਅਗਸਤ ਦੇ ਵਿੱਚ ਇਹਦੀ ਅਸੀਂ ਪਲਾਂਟੇਸ਼ਨ ਕੀਤੀ ਸੀ। ਇਹਦਾ ਜਿਹੜਾ ਸੀਡ ਆ, ਇਹ ਅਸੀਂ ਪੈਂਪੋਰ ਤੋਂ, ਸ਼੍ਰੀਨਗਰ ਦੇ ਆਪਣਾ ਕਹਿ ਲਓ ਵੀ ਜੰਮੂ ਕਸ਼ਮੀਰ ਤੋਂ ਲੈ ਕੇ ਆਏ ਹਾਂ। ਬਾਹਰੋਂ ਬਿਮਾਰੀ ਨਹੀਂ ਆਉਂਦੀ, ਬਾਹਰੋਂ ਹਵਾ ਉਸ ਤਰ੍ਹਾਂ ਦੀ ਨਹੀਂ ਆਉਂਦੀ, ਜਿਹਦੇ ਕਰਕੇ ਨਾ ਬਿਮਾਰੀ ਕੋਈ, ਇਹ 'ਤੇ ਸਪਰੇਅ ਨਹੀਂ। ਓਪਨ ਵਾਲੇ 'ਚ ਸਾਨੂੰ ਸਪਰੇਹਾਂ ਵਗੈਰਾ ਵੀ ਕਰਨੀਆਂ ਪੈਂਦੀਆਂ, ਨਾ ਇਨਸੈਕਟ ਆ ਅਤੇ ਨਾ ਹੀ ਕੋਈ ਫੰਗਸ ਆ। ਵੀ ਔਰਗੈਨਿਕ ਤੋਂ ਵੀ ਸੁਪਰ ਔਰਗੈਨਿਕ ਕਹਿ ਸਕਾਂਗੇ, ਇਹ ਕਸ਼ਮੀਰ ਦੇ ਕੇਸਰ ਨਾਲ ਵੀ ਪਿਓਰ ਬਣੂਗਾ। ਇੱਥੇ ਆਪਣਾ 15 ਬਾਈ 15 ਦੇ ਰੂਮ ਦੇ ਵਿੱਚ ਲੈਬ ਬਣਾ ਕੇ ਉਹਦੇ ਵਿੱਚ ਲਾਇਆ ਅਤੇ ਹੁਣ ਤੁਸੀਂ ਦੇਖਿਓ ਵੀ ਬਹੁਤ ਵਧੀਆ ਗਰੋ ਹੋਇਆ ਅਤੇ ਕੌਨਫੀਡੈਂਟ ਆ ਅਸੀਂ ਵੀ ਇਹਦੇ 'ਚ ਵੀ ਵਧੀਆ ਹੋਊਗਾ ਜੀ। 15 ਬਾਈ 15 ਦਾ ਰੂਮ ਆ, ਜਿਹਦੇ ਦੇ ਵਿੱਚ ਸਾਡਾ ਜਾਣੀ 4 ਕੁਆਂਟਲ ਦੇ ਕਰੀਬ ਸੀਡ ਲੱਗ ਸਕਦਾ ਸੀ, ਪਰ ਸੀਡ ਦੀ ਸ਼ਾਰਟੇਜ ਹੋਣ ਕਰਕੇ ਸੀਡ ਸਾਨੂੰ ਘੱਟ ਮਿਲਿਆ। ਸਾਨੂੰ ਤਕਰੀਬਨ 1500 ਰੁਪਏ ਕਿਲੋ ਮਿਲਿਆ ਅਤੇ ਇਹਦੇ ਵਿੱਚ ਤਕਰੀਬਨ ਜਿਹੜਾ ਹੈਗਾ ਵੀ ਟੋਟਲ ਲੈਬ ਦਾ ਜਿਵੇਂ ਚਿੱਲਰ ਲੱਗਿਆ ਹੋਇਆ ਅਤੇ ਸਾਰਾ ਸਟਰਕਚਰ ਬਣਿਆ, ਟੋਟਲੀ ਜਿਹੜਾ ਖਰਚਾ ਸੀਡ ਦਾ ਤਕਰੀਬਨ 4.5 ਲੱਖ ਦਾ ਤਾਂ ਸੀਡ ਹੋ ਗਿਆ ਅਤੇ ਸਾਡਾ 9 ਲੱਖ ਰੁਪਏ ਦੇ ਕਰੀਬ ਇਹਦੇ 'ਤੇ ਇਨਵੈਸਟਮੈਂਟ ਹੋਈ ਆ। ਸਿਰਫ ਇਹ ਬਿਨਾਂ ਮਿੱਟੀ ਪਾਣੀ ਤੋਂ ਹੁੰਦਾ, ਹਿਊਮਿਡਿਟੀ ਨਾਲ ਹੀ ਹੁੰਦਾ। ਇਹਦੇ 'ਚ ਉਹਦੇ ਲਈ ਸਾਨੂੰ ਕਹਿ ਲਓ ਵੀ ਹਿਊਮਿਡੀਫਾਇਰ ਲਾਇਆ ਹੋਇਆ, ਜਿੰਨੀ ਇਹਦੇ 'ਚ ਸਾਨੂੰ ਟ੍ਰੇਨਿੰਗ ਦੇ ਵਿੱਚ ਦੱਸਿਆ ਗਿਆ ਵੀ ਕਿੰਨੀ ਹਿਊਮਿਡਿਟੀ ਚਾਹੀਦੀ ਆ, ਉਹ ਆਟੋਮੈਟਿਕ ਸਾਡੇ ਕੋਲੇ ਹਿਊਮਿਡੀਫਾਇਰ ਆ, ਉਹਦੇ 'ਚ ਜੇ ਸੈੱਟ ਕੀਤਾ ਹੋਇਆ ਵੀ 75% ਹਿਊਮਿਡਿਟੀ ਚਾਹੀਦੀ ਹੈ, ਜਿੰਨੀ ਸਮੇਂ ਦੇ ਮੁਤਾਬਕ ਚਾਹੀਦੀ ਉਹਦੇ ਉਹ ਸੈਟਿੰਗ ਆ, ਉਹ ਉਸੇ ਹਿਊਮਿਡਿਟੀ ਨਾਲ ਹੁੰਦਾ, ਜੇ ਮਿੱਟੀ ਪਾਣੀ ਦੀ ਜ਼ਰੂਰਤ ਨਹੀਂ। ਕਿਉਂਕਿ ਇਹ ਜਿਹੜਾ ਆਹੀ ਇਨਫਰਾਸਟਰਕਚਰ ਹੈ, ਇਹ 8-10 ਸਾਲ ਹੋਰ ਲੰਮਾ ਆਪਾਂ ਨੂੰ ਕੰਮ ਦੇ ਸਕਦਾ। ਕਿਉਂ ਆ ਜਿਵੇਂ ਸਲੌਟਰ ਰੈਕਸ ਨੇ, ਇਹ ਇੱਕ ਭਾਵੇਂ 50 ਸਾਲ ਚਲਾ ਲਓ ਤੁਸੀਂ, ਇਹਨੂੰ ਕੀ ਹੋਣਾ। ਵੀ ਇੰਨਾ ਕੇਸਰ ਜਿਹੜੀ ਪ੍ਰੋਡਕਸ਼ਨ ਆ ਆਪਣੀ, ਇਹ ਓਪਨ ਦੇ ਵਿੱਚ ਪੌਣੇ ਕਿੱਲੇ ਤੋਂ ਕਿੱਲੇ ਕਿੱਲੇ 'ਚ ਲੱਗੂਗਾ ਇੰਨੇ ਬਲਬ ਜਿਹੜੇ ਆਪਾਂ ਇੱਥੇ ਤਿਆਰ ਕਰ ਲਏ। ਕਹਿੰਦੇ 15 ਬਾਈ 15 ਦੇ ਰੂਮ 'ਚ ਇੱਕ ਏਕੜ ਜਿੰਨੀ ਕਲੀ ਜਿਹੜੇ ਓਪਨ ਦੇ ਵਿੱਚ ਆਪਾਂ ਨੂੰ ਕਮਾਈ ਹੁੰਦੀ ਹੈ ਕੇਸਰ 'ਚੋਂ, ਇੱਥੇ ਹੋ ਸਕਦੀ ਹੈ। ਵੀ ਹਰੇਕ ਪਰਿਵਾਰ ਦੇ ਵਿੱਚ ਬੰਦੇ ਤਿੰਨਾਂ ਤੇ ਅਸੀਂ ਕੋਠੀਆਂ ਬਣਾ ਲਈਆਂ ਛੇ ਛੇ ਕਮਰਿਆਂ ਵਾਲੀਆਂ। ਜਿਹੜੇ ਉਹ ਕਮਰੇ ਆ ਉਹ ਵੇਸਟ ਨੇ, ਉਹੋ ਜਿਹੇ ਕਮਰਿਆਂ ਨੂੰ ਅਸੀਂ ਵਰਤੋਂ 'ਚ ਲੈ ਕੇ ਤੇ ਇੱਕ ਜਿਹੜਾ ਹੁਣ ਕੇਸਰ ਮੈਂ ਕਹੂੰਗਾ ਵੀ 15 ਬਾਈ 15 ਦੇ ਰੂਮ 'ਚ ਆ, ਜੇ ਓਪਨ 'ਚ ਕਰਾਂਗੇ ਇਹ ਇੱਕ ਕਿੱਲੇ 'ਚ ਹੋਣਾ ਸੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਖਪਾਲ ਸਿੰਘ ਭੁੱਲਰ ਜੀ, ਪਿੰਡ ਘੁੰਮਣ ਕਲਾਂ, ਜ਼ਿਲ੍ਹਾ ਬਠਿੰਡਾ।
ਜਿਹੜਾ ਕੇਸਰ ਬੀਜਦੇ ਹੋ ਤੁਸੀਂ, ਇਹਦੇ ਬਾਰੇ ਜਾਣਕਾਰੀ ਦਿਓ।
ਕੇਸਰ ਇਹ ਹੈ ਜੀ, ਕੇਸਰ ਅਸੀਂ ਇਸ ਵਾਰ ਸ਼ੁਰੂ ਕੀਤਾ, ਅਗਸਤ ਦੇ ਵਿੱਚ ਇਹਦੀ ਅਸੀਂ ਪਲਾਂਟੇਸ਼ਨ ਕੀਤੀ ਸੀ। ਇਹਦਾ ਜਿਹੜਾ ਸੀਡ ਆ, ਇਹ ਅਸੀਂ ਪੈਂਪੋਰ ਤੋਂ, ਸ਼੍ਰੀਨਗਰ ਦੇ ਆਪਣਾ ਕਹਿ ਲਓ ਵੀ ਜੰਮੂ ਕਸ਼ਮੀਰ ਤੋਂ ਲੈ ਕੇ ਆਏ ਆ, ਸ਼੍ਰੀਨਗਰ ਦੇ ਨਾਲ ਹੀ ਏਰੀਆ ਖਾਸ ਕਿਸਮ ਦਾ, ਉੱਥੋਂ ਸੀਡ ਲਿਆ ਕੇ ਫਿਰ ਇੱਥੇ ਜੋ ਅਸੀਂ ਟ੍ਰੇਨਿੰਗ ਕੀਤੀ ਸੀ ਉਸ ਮੁਤਾਬਕ ਸਾਰਾ ਇਹਨੂੰ ਅਸੀਂ ਇੱਥੇ ਆਪਣਾ 15 ਬਾਈ 15 ਦੇ ਰੂਮ ਦੇ ਵਿੱਚ ਲੈਬ ਬਣਾ ਕੇ ਉਹਦੇ ਵਿੱਚ ਲਾਇਆ ਤੇ ਹੁਣ ਤੁਸੀਂ ਦੇਖਿਓ ਵੀ ਬਹੁਤ ਵਧੀਆ ਗਰੋ ਹੋਇਆ ਤੇ ਕੌਨਫੀਡੈਂਟ ਆ ਅਸੀਂ ਵੀ ਇਹਦੇ 'ਚ ਵੀ ਵਧੀਆ ਹੋਊਗਾ ਜੀ।
ਇਹਦੇ ਵਿੱਚ ਜਿਹੜੀ ਰੇਹ ਪਾਉਂਦੇ ਹੋ, ਖਾਦ ਜਿਹੜੇ ਕਹਿ ਦਿੰਦੇ ਆਪਾਂ, ਉਹ ਕਿੱਥੋਂ ਮਿਲਦੀ, ਕਿਵੇਂ ਕਰਦੇ ਆਪਾਂ?
ਹੂੰ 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 ਜੀ ਜੀ। ਨਹੀਂ, ਇਹਦੇ 'ਚ ਇਹਨੂੰ ਐਰੋਪੋਨਿਕ ਸਿਸਟਮ ਕਹਿੰਦੇ ਆ। ਤੁਸੀਂ ਦੇਖਿਆ ਵੀ ਟਰੇ ਦੇ ਵਿੱਚ ਜਿੱਥੇ ਆਪਾਂ ਲਾਇਆ ਹੋਇਆ ਲੈਬ ਦੇ ਵਿੱਚ, ਨਾ ਇਹਦੇ 'ਚ ਮਿੱਟੀ ਆ ਤੇ ਨਾ ਪਾਣੀ ਆ, ਸਿਰਫ ਇਹ ਬਿਨਾਂ ਮਿੱਟੀ ਪਾਣੀ ਤੋਂ ਹੁੰਦਾ, ਹਿਊਮਿਡਿਟੀ ਨਾਲ ਹੀ ਹੁੰਦਾ। ਇਹਦੇ 'ਚ ਉਹਦੇ ਲਈ ਸਾਨੂੰ ਕਹਿ ਲਓ ਵੀ ਹਿਊਮਿਡੀਫਾਇਰ ਲਾਇਆ ਹੋਇਆ, ਜਿੰਨੀ ਇਹਦੇ 'ਚ ਸਾਨੂੰ ਟ੍ਰੇਨਿੰਗ ਦੇ ਵਿੱਚ ਦੱਸਿਆ ਗਿਆ ਵੀ ਕਿੰਨੀ ਹਿਊਮਿਡਿਟੀ ਚਾਹੀਦੀ ਆ, ਉਹ ਆਟੋਮੈਟਿਕ ਸਾਡੇ ਕੋਲੇ ਹਿਊਮਿਡੀਫਾਇਰ ਆ, ਉਹਦੇ 'ਚ ਜੇ ਸੈੱਟ ਕੀਤਾ ਹੋਇਆ ਵੀ 75% ਹਿਊਮਿਡਿਟੀ ਚਾਹੀਦੀ ਆ, ਜਿੰਨੀ ਸਮੇਂ ਦੇ ਮੁਤਾਬਕ ਚਾਹੀਦੀ ਆ, ਉਹਦੇ ਉਹ ਸੈਟਿੰਗ ਆ, ਉਹ ਉਸੇ ਹਿਊਮਿਡਿਟੀ ਨਾਲ ਹੁੰਦਾ, ਜੇ ਮਿੱਟੀ ਪਾਣੀ ਦੀ ਜ਼ਰੂਰਤ ਨਹੀਂ ਜੀ।
ਹੋਰ ਇਹਦਾ ਫਾਇਦਾ ਕੀ ਹੈ ਕਿਸਾਨਾਂ ਨੂੰ ਜੀ ਇਹ ਜੇ ਧੰਦਾ ਪਾਉਣ ਦੀ?
ਸਾਰਿਆਂ ਨਾਲੋਂ ਵੱਡਾ ਫਾਇਦਾ ਤਾਂ ਇਹ ਹੈ ਜੀ ਵੀ ਇਹ ਆਪਾਂ ਜਿਹੜੇ ਸਾਡੇ ਘਰੇ ਵਾਧੂ ਕਮਰੇ ਪਏ ਆ, ਕਿਵੇਂ ਹੁਣ ਮੈਂ ਇਹੀ ਕਹੂੰਗਾ ਵੀ ਹਰੇਕ ਪਰਿਵਾਰ ਦੇ ਵਿੱਚ ਬੰਦੇ ਤਿੰਨਾਂ ਤੇ ਅਸੀਂ ਕੋਠੀਆਂ ਬਣਾ ਲਈਆਂ ਛੇ ਛੇ ਕਮਰੇ ਵਾਲੀਆਂ, ਜਿਹੜੇ ਉਹ ਕਮਰੇ ਆ ਉਹ ਵੇਸਟ ਨੇ, ਉਹੋ ਜਿਹੇ ਕਮਰਿਆਂ ਨੂੰ ਅਸੀਂ ਵਰਤੋਂ 'ਚ ਲੈ ਕੇ ਤੇ ਇੱਕ ਜਿਹੜਾ ਹੁਣ ਕੇਸਰ ਮੈਂ ਕਹੂੰਗਾ ਵੀ 15 ਬਾਈ 15 ਦੇ ਰੂਮ 'ਚ ਆ, ਜੇ ਓਪਨ 'ਚ ਕਰਾਂਗੇ ਇਹ ਇੱਕ ਕਿੱਲੇ 'ਚ ਹੋਣਾ ਸੀ। ਉਹ ਅਸੀਂ ਕਹਿ ਲਓ ਕਿ ਇਹਨੂੰ ਵਰਟੀਕਲ ਫਾਰਮਿੰਗ ਜਿਹਨੂੰ ਕਹਿੰਦੇ ਆ ਵੀ ਪੰਜ ਕਾਂਸਾਂ ਬਣਾ ਕੇ ਉਹਦੇ ਵਿੱਚ ਸੈਲਫਾਂ ਬਣਾ ਕੇ ਉਹਦੇ 'ਤੇ ਉੱਪਰ ਥੱਲੇ ਕਰਦੇ ਆ, ਤਾਂ ਇਹ ਜਾਣੀ ਸਾਡੇ ਜਿਹੜੇ ਘਰਾਂ ਦੇ ਵਿੱਚ ਵਾਧੂ ਕਮਰੇ ਪਏ ਆ ਉਹਨਾਂ ਤੋਂ ਵੀ ਅਸੀਂ ਕਮਾਈ ਕਰਨ ਲੱਗ ਜਾਂਗੇ।
ਇਹਦੀ ਮੰਨ ਲਓ ਤੁਸੀਂ ਬੀਜੇ ਹੈ ਕੀਤਾ ਕੇਸਰ, ਇਹ 'ਚੋਂ ਕਿੰਨੀ ਸਾਲਾਨਾ ਕਮਾਈ ਹੋਊਗੀ?
ਜੀ ਜੀ। ਕਮਾਈ ਤਾਂ ਮੈਂ ਹਲੇ ਇਹਦੇ 'ਚ ਮੈਂ ਤੁਹਾਨੂੰ ਕੋਟ ਨਹੀਂ ਕਰ ਸਕਦਾ, ਕਿਉਂਕਿ ਮੈਂ ਆਪਦੇ ਪਿੰਡੇ 'ਤੇ ਹੰਢਾ ਕੇ ਦੱਸੂੰਗਾ ਜੀ। ਇਹ ਜਿਹੜੀ ਮੈਂ ਕਹਾਂਗਾ ਵੀ ਕੇਸਰ ਜਿਵੇਂ ਮੈਨੂੰ ਪਹਿਲੀ ਤੜਾਈ ਹੋਈ ਆ ਤੇ ਉਹਦੇ ਹਿਸਾਬ ਨਾਲ ਮੈਨੂੰ ਆਸ ਆ ਵੀ ਇਹ ਕਮਰੇ ਦੇ ਵਿੱਚੋਂ ਕੋਈ 400 ਗ੍ਰਾਮ ਤੋਂ ਲੈ ਕੇ 600 ਗ੍ਰਾਮ ਤੱਕ ਮੈਨੂੰ ਐ ਵੀ ਕੇਸਰ ਹੋ ਜਾਊਗਾ, ਤੇ ਅਗਲੇ ਸਾਲ ਇਹ ਯੀਲਡ ਆ ਜਿਹੜੀ ਇਹ ਜ਼ਿਆਦਾ ਹੋ ਜੂ, ਕਿਉਂਕਿ ਐਤਕੀ ਮੇਰੇ ਜਿਹੜੇ ਜੇ 100% ਬੱਲਬ ਲਾਇਆ, 100% ਬੱਲਬ ਨੇ ਫਲਾਵਰਿੰਗ ਨਹੀਂ ਦਿੱਤੀ, ਕਿਉਂਕਿ ਸਾਨੂੰ ਸੀਡ ਜਿਹੜਾ ਉਹ ਵਧੀਆ ਕੁਆਲਿਟੀ ਦਾ ਨਾ ਹੋ ਕੇ ਕਹਿ ਲਓ ਵੀ ਉਹ ਸਾਈਜ਼ ਨਹੀਂ ਮਿਲਿਆ ਜਿੱਡੇ ਸਾਈਜ਼ ਦੇ ਬੱਲਬ ਫੁੱਲ ਕੱਢਦੇ ਨੇ, ਤੇ ਉਹ ਅਗਲੇ ਸਾਲ ਜਦੋਂ ਇਹ 100% ਬੱਲਬ ਵੀ ਫੁੱਲ ਕੱਢਣਗੇ ਤਾਂ ਇਹ ਯੀਲਡ ਵਧੀਆ ਹੋ ਜੂ। ਦੂਜਾ ਜਿਹੜੀ ਸੀਡ ਦੀ ਗੱਲ ਮੈਂ ਕਹੂੰਗਾ ਵੀ ਪ੍ਰੋਫਿਟ ਵਾਲੀ ਗੱਲ ਤੁਸੀਂ ਕੀਤੀ ਆ ਵੀ ਕੀ ਹੋਊਗਾ, ਜਿਹੜਾ ਸੀਡ ਆ, ਜੇ ਅਸੀਂ 3 ਕੁਆਂਟਲ ਸੀਡ ਆ, ਮੈਨੂੰ ਆਸ ਆ ਵੀ ਉਹ ਸਾਡਾ ਯਾਨੀ 10 ਕੁਆਂਟਲ ਤੱਕ ਜਾ ਸਕਦਾ, ਕਿਉਂਕਿ ਆਲੂ ਵਾਂਗੂ ਲੱਗਦਾ ਹਰੇਕ ਜਿਹੜਾ ਟਿਊਮਰ ਆ ਬੱਲਬ ਆ, ਉਹਨੇ ਤਕਰੀਬਨ 5-6 ਅੱਗੇ ਜਿਹੜੇ ਬੇਬੀ ਕੌਮ ਕਹਿ ਦਿੰਦੇ ਆਪਾਂ ਆਪਦੇ ਉਹ ਦੇਣੇ ਨੇ ਇੱਕ ਬੱਲਬ ਨੇ, ਤੇ ਉਹ ਸੀਡ ਅੱਗੇ ਸਾਡਾ ਮਲਟੀ ਲਾਈਫ ਟਾਈਮ ਸਾਨੂੰ ਸੀਡ ਲੈਣ ਦੀ ਲੋੜ ਨਹੀਂ।
ਇਹਦੇ ਵਾਸਤੇ ਬੱਚਿਆਂ ਨੂੰ ਵੀ ਟ੍ਰੇਨਿੰਗ ਦਓਗੇ ਤੁਸੀਂ?
ਜੀ ਹਾਂਜੀ ਹਾਂਜੀ, ਵਧੀਆ ਜਿਹੜਾ ਟ੍ਰੇਨਿੰਗ ਦੇ ਕੇ ਲੋਕਾਂ ਇਹ ਨੌਜਵਾਨੀ ਨੂੰ ਉਹਦੇ ਚਿਹਰਿਆਂ 'ਤੇ ਹਾਸੀ ਆਵੇ ਜੀ ਚੰਗੇ ਕੰਮ ਕਰਕੇ।